ਦਸਤਾਰ ਸਜਾਉਣਾ ਸਿੱਖ ਧਰਮ ਦੀ ਸ਼ਰਧਾ ਨਾਲ ਜੁੜਿਆ ਹੋਇਆ ਹੈ। ਇਹੀ ਕਾਰਨ ਹੈ ਕਿ ਭਾਰਤ, ਬਰਤਾਨੀਆ, ਕੈਨੇਡਾ ਦੇ ਕੁਝ ਰਾਜਾਂ, ਨਿਊਜ਼ੀਲੈਂਡ ਅਤੇ ਥਾਈਲੈਂਡ ਸਮੇਤ ਕਈ ਦੇਸ਼ਾਂ ਵਿੱਚ ਪੱਗ ਬੰਨ੍ਹਣ ਵਾਲੇ ਸਿੱਖਾਂ ਨੂੰ ਹੈਲਮਟ ਪਹਿਨਣ ਤੋਂ ਕਾਨੂੰਨੀ ਤੌਰ ਤੇ ਛੋਟ ਹੈ, ਪਰ ਇਸ ਨੂੰ ਬੰਨ੍ਹਣਾ ਵਿਗਿਆਨਕ ਤੌਰ ਤੇ ਵੀ ਲਾਹੇਵੰਦ ਹੈ। ਸਿਰ 'ਚ ਹੋਣ ਵਾਲੇ Fracture ਦੇ ਖ.ਤ.ਰੇ ਨੂੰ ਘੱਟ ਕਰਨ ਵਿੱਚ ਮਦਦ ਕਰਦੀ ਹੈ ਪੱਗ। ਅਧਿਐਨ 'ਚ ਖੁਲਾਸਾ ਹੋਇਆ ਕਿ Fracture ਦੇ ਖ.ਤ.ਰੇ ਨੂੰ ਘੱਟ ਕਰਨ ਵਿੱਚ ਪੱਗ ਮਦਦ ਕਰਦੀ ਹੈ। ਰਿਪੋਰਟਾਂ ਦੇ ਅਨੁਸਾਰ ਪੱਗ ਬੰਨ੍ਹਣ ਨਾਲ ਖੋਪੜੀ ਦੇ Fracture ਦੇ ਜੋਖਮ ਨੂੰ ਕਾਫੀ ਹੱਦ ਤੱਕ ਘੱਟ ਕਰਨ ਵਿੱਚ ਮਦਦ ਮਿਲਦੀ ਹੈ। ਇਸ ਖੋਜ ਵਿੱਚ ਪਾਇਆ ਗਿਆ ਕਿ ਪੱਗ ਬੰਨ੍ਹਣ ਨਾਲ ਨੰਗੇ ਸਿਰ ਦੇ ਮੁਕਾਬਲੇ ਕੱਪੜੇ ਦੀ ਮੋਟੀ ਪਰਤ ਨਾਲ ਢੱਕੀ ਖੋਪੜੀ ਦੇ ਹਿੱਸੇ ਦੇ Fracture ਦੇ ਜੋਖਮ ਨੂੰ ਕਾਫੀ ਘੱਟ ਕੀਤਾ ਜਾਂਦਾ ਹੈ। ਇਹ ਵੀ ਦੇਖਿਆ ਗਿਆ ਕਿ ਪੱਗ ਬੰਨ੍ਹਣ ਦੀ ਸ਼ੈਲੀ ਸਿਰ ਤੇ ਸੱਟ ਲੱਗਣ ਦੇ ਖ.ਤ.ਰੇ ਤੇ ਮਹੱਤਵਪੂਰਨ ਪ੍ਰਭਾਵ ਪਾਉਂਦੀ ਹੈ। ਖੋਜ ਨੇ ਪੱਗ ਦੀ ਸ਼ੈਲੀ ਨੂੰ ਸਿਰ ਦੇ ਅਗਲੇ ਹਿੱਸੇ ਨੂੰ ਸੁਰੱਖਿਅਤ ਪ੍ਰਦਾਨ ਕਰਨ ਲਈ ਸਭ ਤੋਂ ਵਧੀਆ ਪਾਇਆ ਹੈ। ਇਸ ਦੇ ਨਾਲ ਹੀ ਦੁਮਾਲਾ ਦਸਤਾਰ ਸਟਾਈਲ ਸਿਰ ਦੇ ਪਾਸੇ ਨੂੰ ਸੱਟ ਤੋਂ ਬਚਾਉਣ ਲਈ ਵਧੇਰੇ ਪ੍ਰਭਾਵਸ਼ਾਲੀ ਪਾਇਆ ਗਿਆ ਸੀ। ਇੰਪੀਰੀਅਲ ਕਾਲਜ ਲੰਡਨ ਅਤੇ ਸਿੱਖ ਸਾਇੰਟਿਸਟ ਨੈਟਵਰਕ ਦੇ ਖੋਜਕਰਤਾਵਾਂ ਨੇ ਕਿਹਾ ਕਿ ਖੋਜਾਂ ਨੇ ਉਹਨਾਂ ਨੂੰ ਪੱਗ ਬੰਨ੍ਹਣ ਵਾਲੇ ਸਿੱਖਾਂ ਨੂੰ ਸਿਰ ਦੀ ਸੁਰੱਖਿਆ ਪ੍ਰਾਪਤ ਕਰਨ ਵਿੱਚ ਮਦਦ ਕਰਨ ਲਈ ਸਬੂਤ ਆਧਾਰਿਤ ਸਿਫਾਰਸ਼ਾਂ ਕਰਨ ਦੀ ਇਜਾਜ਼ਤ ਦਿੱਤੀ ਹੈ। ਉਹਨਾਂ ਨੇ ਨਕਲੀ ਸਿਰਾਂ ਤੇ ਕ੍ਰੈਸ਼ ਟੈਸਟ ਕਰਵਾ ਕੇ ਵੱਖ-ਵੱਖ ਦਸਤਾਰ ਸਟਾਈਲਾਂ ਦੇ ਪ੍ਰਦਰਸ਼ਨ ਦੀ ਤੁਲਨਾ ਵੀ ਕੀਤੀ। ਖੋਜਕਰਤਾਵਾਂ ਨੇ ਕਿਹਾ ਕਿ ਸਾਡੇ ਖੋਜਾਂ ਤੋਂ ਪਤਾ ਲੱਗਦਾ ਹੈ ਕਿ ਪੱਗ ਸਿਰਾਂ ਦੀਆਂ ਸੱਟਾਂ ਨੂੰ ਘੱਟ ਕਰਨ ਦੀ ਸਮਰੱਥਾ ਹੈ। ਹਾਲਾਂਕਿ ਉਹਨਾਂ ਨੇ ਪਾਇਆ ਕਿ ਰਵਾਇਤੀ ਸਾਈਕਲ ਹੈਲਮਟ ਦੇ ਮੁਕਾਬਲੇ ਸਾਰੇ ਦਸਤਾਰ ਪਹਿਨਣ ਵਾਲਿਆਂ ਲਈ ਸਿਰ ਦੀ ਸੱਟ ਦਾ ਜੋਖਮ ਵੱਧ ਸੀ। ਟੀਮ ਨੇ ਖੋਜਾਂ ਨੂੰ ਅਜਿਹੀ ਸਮੱਗਰੀ ਵਿਕਸਿਤ ਕਰਨ ਲਈ ਵਰਤਣ ਦੀ ਯੋਜਨਾ ਬਣਾਈ ਜੋ ਸੱਟ ਤੋਂ ਵਧੇਰੇ ਸੁਰੱਖਿਆ ਪ੍ਰਦਾਨ ਕਰਨ ਲਈ ਦਸਤਾਰਾਂ ਨੂੰ ਵਧੇਰੇ ਗਤੀ ਪ੍ਰਦਾਨ ਕਰਦੀ ਹੈ।